आने वाले हर एक समय में इन्होंने पूरा जोर लगाना है कि आगे चलकर जो भी प्रोग्राम हो, उसमें हर साइड से हर तरह से सहयोग करेंगे और आगे बढ़ाएंगे। मैं सिर्फ आपसे यही कहूंगा कि रास्ते की मुश्किलों से कभी टूट ना जाना, रास्ते की मुश्किलों से कभी टूट ना जाना, मंजिलों से अपने कभी दूर ना जाना। रास्ते की मुश्किलों से कभी टूट ना जाना, मंजिलों से अपने कभी दूर ना जाना। जब भी जरूरत पड़े किसी अपने की, ये संसार, ये परिवार आपका अपना है, ये भूल ना जाना। बहुत बहुत धन्यवाद।
मैं यहाँ पे आए हुए सर्वजन कल्याण परिषद, यूनिवर्सल प्रेस क्लब और पश्चिम बिहार के सदस्यों का हार्दिक स्वागत करता हूँ। मैं इस संस्था से जुड़ा कर बहुत ही आनंदित हूँ और आपको होली की शुभकामनाएं देता हूँ। भगवान हमारे परिवार को सुखी और आनंद पूर्वक रखे। जय श्री राम।
खोसला जी एवं हमारे यूनिवर्सल प्रेस क्लब के senior vice president Shri Sandeep Tiwari ji, vice president Shri Kamal Agarwal ji एवं यूनिवर्सल प्रेस क्लब के सभी सदस्यों तथा लुधियाना यूनिवर्सल प्रेस क्लब के अध्यक्ष श्री संदीप शर्मा जी एवं सर्वजन कल्याण परिषद के सभी सम्माननीय सदस्यगण एवं सर्वजन न्यूज़ चैनल के सभी माननीय सदस्यगण, आप लोग आज होली के उपलक्ष्य में यहाँ पर अपना अपना दर्शन दिए हैं, उससे हम लोग बड़े कृतज्ञ हुए हैं। और लुधियाना प्रेस क्लब पहली बार किसी महिला पत्रकार को सम्मानित किया है, उसके लिए हम आदरणीय श्री संदीप शर्मा जी को बहुत बहुत बधाई देते हैं और होली की सभी लोगों को हार्दिक शुभकामनाएं देते हैं।
ਜੈ ਸ਼੍ਰੀ ਰਾਮ। ਤੁਹਾਡਾ ਸਭ ਦਾ ਇੱਕ ਮੈਸੇਜ ਦੇ ਉੱਤੇ ਤੁਸੀਂ ਜਿਹੜਾ ਮੈਂ ਹਰ ਬੰਦੇ ਨੂੰ, ਹਰ ਲੇਡੀਜ਼ ਨੂੰ ਜਿਹੜਾ ਮੈਸੇਜ ਭੇਜਿਆ, ਸਭ ਤੋਂ ਪਹਿਲਾਂ ਮੈਂ ਬੀਜੇਪੀ ਦੀ ਜਿਹੜੀ ਮਹਿਲਾ ਮੋਰਚਾ ਹੈ, ਉਹਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਇੱਕ ਮੈਸੇਜ ਦੇ ਉੱਤੇ ਸਾਰੇ ਪਹੁੰਚੇ ਨੇ। ਸ਼ਾਇਦ ਹੋ ਸਕਦਾ ਥੋੜੀ ਦੇਰ ਤੱਕ ਆਪਣੇ ਮਹਿਲਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਵੀ ਆਪਣਾ ਭਾਜਪਾ ਦੇ ਆ ਜਾਣ ਤੇ ਮੈਡਮ ਰਾਸ਼ੀ ਅਗਰਵਾਲ ਜੀ ਵੀ ਆਣ। ਤੇ ਦੇਖੋ, ਅਸੀਂ ਪਹਿਲਾਂ ਅੱਠ ਜਿਹੜਾ ਮਾਰਚ ਨੂੰ ਮਹਿਲਾ ਦਿਵਸ ਮਨਾਇਆ ਸੀਗਾ, ਉਹਦੇ ਵਿੱਚ ਸਾਨੂੰ ਜਿਹੜਾ ਪੱਤਰਕਾਰਾਂ ਨੂੰ ਬਹੁਤ ਸਨਮਾਨ ਮਿਲਿਆ ਸੀ। ਤੇ ਮੇਰੇ ਨਾਲ ਸੰਦੀਪ ਸ਼ਰਮਾ ਜੀ ਨੇ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਮੇਰੇ ਨਾਲ ਇੱਕ ਕੁਐਸਚਨ ਪੁੱਟ ਕੀਤਾ ਸੀ ਕਿ ਜਿਹੜੀ ਔਰਤਾਂ ਦੀ ਸੁਰੱਖਿਆ ਵੈ, ਉਹ ਔਰਤਾਂ ਆਪਣੇ ਆਪ 'ਚ ਕਿੱਦਾਂ ਕਰਦੀਆਂ ਨੇ। ਤੇ ਮੈਂ ਉਹਨਾਂ ਨੂੰ ਇੱਕੋ ਹੀ ਜਵਾਬ ਦਿੱਤਾ ਸੀ, ਜਦੋਂ ਜਿਹੜੀ ਔਰਤ ਘਰ ਤੋਂ ਬਾਹਰ ਪੈਰ ਪੱਟਦੀ ਹੈ, ਉਹ ਆਪਣੇ ਆਪ ਨੂੰ ਔਰਤ ਨਹੀਂ ਕਹਾਂਦੀ, ਸ਼ੇਰ ਕਹਾਂਦੀ ਹੈ। ਤੇ ਅਸੀਂ ਅੱਜ ਵੀ ਸ਼ੇਰ ਆ, ਕੱਲ੍ਹ ਵੀ ਸ਼ੇਰ ਆ ਤੇ ਮਰਦੇ ਦਮ ਤੱਕ ਸ਼ੇਰ ਰਹਾਂਗੇ। ਔਰ ਜਿਨ੍ਹਾਂ ਨੂੰ ਇਸ ਸ਼ੇਰ ਦਾ ਸਾਥ ਜਿੱਥੇ ਵੀ ਚਾਹੀਦਾ ਹੋਗਾ, ਉੱਥੇ ਦਿਲੋਂ ਜਾਨ ਨਾਲ, ਤਨ, ਮਨ ਔਰ ਧਨ ਦੇ ਨਾਲ ਖੜੀ ਹੋਊਗੀ। ਜੈ ਸ਼੍ਰੀ ਰਾਮ। Thank you, ਸਭ ਦਾ ਬਹੁਤ ਬਹੁਤ ਧੰਨਵਾਦ।
ਮੈਂ ਸੀਮਾ ਵਰਮਾ, ਡਿਸਟ੍ਰਿਕਟ ਮਹਿਲਾ ਮੋਰਚਾ ਦੀ ਵਾਈਸ ਪ੍ਰੈਜ਼ੀਡੈਂਟ। ਇੱਥੇ ਡੀਪੀ ਖੋਸਲਾ ਜੀ ਦੇ ਕਹਿਣ ਤੇ ਅਸੀਂ ਜਦੋਂ ਵੀ ਇਹ ਸਾਨੂੰ ਬੁਲਾਉਂਦੇ ਆ, ਅਸੀਂ ਇਹਨਾਂ ਦੀ ਹਰ ਇੱਕ ਮੀਟਿੰਗ ਅਟੈਂਡ ਕਰਦੇ, ਹਰ ਇੱਕ ਇਵੈਂਟ ਇਹਨਾਂ ਦਾ ਅਟੈਂਡ ਕਰਦੇ ਆ। ਅੱਜ ਇਹਨਾਂ ਨੇ ਸਾਨੂੰ ਇੱਕ ਮੈਸੇਜ ਦਿੱਤਾ, ਅਸੀਂ ਇਹਨਾਂ ਦੇ ਇੱਥੇ ਪੰਛੀ ਸੁਸਾਇਟੀ ਦੇ ਵਿੱਚ ਆਏ ਆ ਹੋਲੀ ਉਤਸਵ ਤੇ। ਮੈਂ ਅੱਜ ਹੋਲੀ ਉਤਸਵ ਦਾ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਆ ਕਿ ਸਾਰੇ ਇੱਦਾਂ ਹੀ ਰੰਗਾਂ ਵਿੱਚ ਰੰਗਦੇ ਰਹੋ। ਹਰ ਸਾਲ ਅਸੀਂ ਇਹਨਾਂ ਦੇ ਨਾਲ ਇੱਦਾਂ ਹੀ ਸਾਰੇ ਇਕੱਠੇ ਹੋਈਏ ਔਰ ਹੋਲੀ ਉਤਸਵ ਮਨਾਉਂਦੇ ਰਹੀਏ।
ਸਾਹਿਬ, ਜਿੰਦ ਜਾਨ ਸਾਡੀ ਡਾਕਟਰ ਡੀਪੀ ਖੋਸਲਾ ਜੀ, ਸਾਡੇ ਭਾਈ ਸਾਹਿਬ, ਇੱਕ ਬੜੀ ਦੇਰ ਤੋਂ ਬੜੇ ਲੋਕਾਂ ਦੀ ਸੱਚੀ ਆਵਾਜ਼ ਉਠਾਉਂਦੀ ਹੈਗੀ ਆ, ਜਿਹੜੀ ਕਿ ਆਮ ਬੰਦੇ ਦਾ ਕੰਮ ਨਹੀਂ ਹੈਗਾ। ਇਹ ਬਿਨਾਂ ਨਿਰਭੀਕ ਹੋ ਕੇ, ਕਿਸੇ ਨਿਡਰ ਹੋ ਕੇ ਲੋਕਾਂ ਦੀ ਦੁੱਖ ਦਰਦ ਲੋਕਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ। ਆਮ ਆਦਮੀ ਡਰਦਾ ਰਹਿੰਦਾ ਜਾਂ ਪੈਸੇ ਖਾਂਦਾ ਰਹਿੰਦਾ ਹੈਗਾ ਵਾ, ਪਰ ਇਹਨਾਂ ਦੇ ਵਿੱਚ ਇਹ ਕੋਈ ਨਹੀਂ ਕੰਮ ਹੈਗਾ। ਇਹ ਤਾਂ ਬੁਲੰਦ ਹੋ ਕੇ ਖੜੇ ਹੋ ਜਾਂਦੇ ਗਰੀਬ ਬੰਦੇ ਨਾਲ। ਅਸੀਂ ਇਸ ਕਰਕੇ ਹੀ ਇਹ ਜਿਹੜੇ ਅੱਛੇ ਕੰਮ ਕਰਦੇ ਆ, ਇਸ ਕਰਕੇ ਇਹਨਾਂ ਦੀ ਅਸੀਂ ਇੰਨੀ ਇੱਜ਼ਤ ਕਰਦੇ ਆ। ਸਾਡੀ ਇਹ ਜਿੰਦ ਜਾਨ ਹੈਗੇ ਆ। ਅਸੀਂ ਪਹਿਲੀ ਕਲਾਸ ਤੋਂ ਲੈ ਕੇ ਲਾਸਟ ਬੀਏ ਤੱਕ ਇਕੱਠੇ ਅਸੀਂ ਦੋਨੇ ਪੜ੍ਹਦੇ ਰਹੇ ਹੈਗੇ ਆ, ਉਹ ਸ਼ੁਰੂ ਤੋਂ ਇਕੱਠੇ ਹੀ ਹੈਗੇ ਆ। ਪਰਮਾਤਮਾ ਕਰੇ ਇੱਦਾਂ ਹੀ ਸਾਡਾ ਸਾਥ ਬਣਿਆ ਰਹੇ। ਇਹ ਜੋ ਇਹਨਾਂ ਦੀ ਗੱਲਾਂ ਕਹੀਆਂ, ਅਸੀਂ ਕੁਛ ਨਹੀਂ ਕਰਦੇ, ਸਭ ਡਾਕਟਰ ਸਾਹਿਬ ਦੀ ਮਿਹਰਬਾਨੀ ਹੈਗੀ ਆ ਜੋ ਇੱਥੇ ਸੇਵਾ ਚੱਲਦੀ ਹੈ ਪੰਛੀ ਸੇਵਾ ਸੁਸਾਇਟੀ ਵਿੱਚ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਵਾ, ਹਰੇਕ ਪੱਖੋਂ ਯੋਗਦਾਨ ਆ। ਬਹੁਤ ਜ਼ਿਆਦਾ ਸਾਨੂੰ ਦਾਣਾ ਵੀ ਹਰ ਮਹੀਨੇ ਭੇਜਦੇ ਹੈਗੇ ਆ, ਹਰੇਕ ਪਾਸੇ ਸਾਡੀ ਸਪੋਰਟ ਕਰਦੇ ਹੈਗੇ ਆ। ਇਹ ਸਾਰਾ ਦਿਨ ਇੱਦਾਂ ਦੇ ਸ਼ੁਭ ਕੰਮ ਕਰਦੇ ਰਹਿੰਦੇ ਆ। ਅਸੀਂ ਹਮੇਸ਼ਾ ਚੌਵੀ ਘੰਟੇ ਇਹਨਾਂ ਸਾਰੀ ਟੀਮ ਆ ਦੇਖੋ ਖੜੇ ਹੈਗੇ ਆ, ਇੰਨੇ ਵਧੀਆ ਕੰਮ ਕਰਦੇ ਆ। ਮੈਡਮ ਦਾ ਕਮਾਲ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਭਲੇ ਦੇ ਕੰਮ ਕਰਦੇ ਨੇ। ਮੈਂ ਕਹਿੰਦਾ ਇੱਦਾਂ ਹੀ ਪਰਮਾਤਮਾ ਸਾਰਿਆਂ ਨੂੰ ਅੱਛੇ ਕੰਮ ਕਰਾਉਂਦਾ ਰਹੇ ਬਸ, ਹੋਰ ਕੁਛ ਨਹੀਂ, ਦੁਨੀਆ 'ਚ ਕੁਛ ਨਹੀਂ ਪਿਆ ਹੈਗਾ। ਜਿਹੜੇ ਆਪਾਂ ਜ਼ਿੰਦਗੀ ਜਾ ਕੇ ਕੋਈ ਚੰਗੇ ਕੰਮ ਕਰ ਲਾਂਗੇ, ਉਹ ਵੀ ਹੋਈ ਹੈ, ਬਾਕੀ ਕੁਛ ਨਹੀਂ ਹੈਗਾ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ, ਜਿੰਨੇ ਵੀ ਆਪਾਂ ਜੋਗੇ ਹੈਗੇ ਆ, ਵੱਧ ਤੋਂ ਵੱਧ ਗਰੀਬ ਬੰਦਿਆਂ ਦੀ, ਨੀਡੀ ਬੰਦਿਆਂ ਦੀ ਆਪਾਂ ਹੈਲਪ ਕਰੀਏ, ਬਸ ਉਹੀਓ ਪਰਮਾਤਮਾ ਨੂੰ ਪਾਉਣ ਦਾ ਇੱਕ ਤਰੀਕਾ। ਸਾਰਾ ਦਿਨ ਰਾਧੇ ਰਾਧੇ ਰਾਮ ਰਾਮ ਕਰਨਾ ਕੁਛ ਨਹੀਂ ਹੋਣਾ। ਕਿਸੇ ਗਰੀਬ ਬੰਦੇ ਦੀ ਆਪਾਂ ਸੇਵਾ ਕਰਾਂਗੇ, ਉਹਦੇ ਦੁੱਖ ਦਰਦ ਦੂਰ ਕਰਾਂਗੇ, ਰੱਬ ਨੇ ਆਪਣੇ ਆਪ ਹੀ ਆਪਣੇ ਕੋਲ ਚੱਲ ਕੇ ਆਉਣਾ ਹੈਗਾ ਵਾ। ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਜੇ ਰੱਬ ਚੱਲ ਕੇ ਅਗਰ ਆਪਣੇ ਕੰਮ ਜਿਹੜੇ ਆਪਣੇ ਅੜੇ ਥੋੜੇ ਕੰਮ ਰੱਬ ਨੇ ਆਪਣੇ ਆਪ ਬਣਾ ਦੇਣੇ। ਇਸ ਕਰਕੇ ਹਮੇਸ਼ਾ ਗਰੀਬਾਂ ਦੀ, ਜਿੱਦਾਂ ਡਾਕਟਰ ਸਾਹਿਬ ਨੇ ਸਾਰੀ ਜ਼ਿੰਦਗੀ ਇਹ ਕੰਮਾਂ 'ਚ ਲਗਾਤੀ ਹੈਗੀ ਆ, ਉਹਦੇ ਤੇ ਇਹਨਾਂ ਤੇ ਅੱਜ ਹੋਲੀ ਦਾ ਤਿਉਹਾਰ ਜਿਹੜਾ ਮਨਾ ਰਹੇ ਆ, ਮੈਂ ਉਹਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਪਰਮਾਤਮਾ ਕਰੇ ਆਪਾਂ ਹਰ ਸਾਲ ਇਹਦੇ ਰਲ ਮਿਲ ਕੇ ਇਹ ਤਿਉਹਾਰ ਇੱਥੇ ਮਨਾਈਏ। ਜੈ ਸ਼੍ਰੀ ਰਾਮ।
ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਪੁਸ਼ਪਾਂ ਦੀ ਜਿਹੜੀ ਆ ਉਹ ਇੱਕ ਦੂਜੇ ਦੇ ਉੱਤੇ ਪੁਸ਼ਪ ਪਾ ਕੇ ਹੋਲੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਗਿਆ। ਔਰ ਇਸ ਤੋਂ ਇਲਾਵਾ ਜੋ ਸਾਡੇ ਇੱਥੇ ਪੰਛੀ ਸੇਵਾ ਸੁਸਾਇਟੀ ਵੱਲੋਂ ਹਰ ਸਮੇਂ ਜਿਹੜਾ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ, ਇਹ ਦੋਨੇ ਹੀ ਸੰਸਥਾਵਾਂ ਦੇ ਕਰ ਕਮਲਾਂ ਦੇ ਨਾਲ ਪੰਛੀਆਂ ਨੂੰ ਦਾਣਾ ਪਾਇਆ ਗਿਆ, ਤਾਂ ਕਿ ਜਿਹੜਾ ਸਾਡਾ ਸਮਾਜ ਆ ਉਹ ਇਸੇ ਤਰ੍ਹਾਂ ਅੱਗੇ ਵੱਧਦਾ ਰਹੇ। ਔਰ ਪੰਛੀ ਦੇਵਤਾ ਦੇ ਅੱਗੇ ਨਿਵੇਦਨ ਕੀਤਾ ਕਿ ਹੇ ਪੰਛੀ ਦੇਵਤਾ, ਸਭ ਦਾ ਭਲਾ ਰੱਖੀ ਔਰ ਹਰੇਕ ਨੂੰ ਖੁਸ਼ੀ ਮਹਿਸੂਸ ਕਰਨ ਦਾ ਮੌਕਾ ਦੇ। ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.